ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੀ ਸ਼ਿਕਾਇਤਾਂ ਕਰਨ ਵਾਲਾ ਐਸਐਮਓ, ਜਿਸ ਨੂੰ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਤਲਬ ਕਰ ਲਿਆ ਹੈ, ਜੋ ਅੱਜ ਚੰਡੀਗੜ੍ਹ ਵਿੱਚ ਉਸ ਸੀਨੀਅਰ ਮੈਡੀਕਲ ਅਫਸਰ ਨੂੰ ਬੁਲਾਇਆ ਗਿਆ ਹੈ, ਜਿਸ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਵਿਧਾਇਕਾ ਨੇ ਉਸ ਦੇ ਉੱਪਰ ਕੀ ਦਬਾਅ ਬਣਾਏ ਨੇ, ਜੋ ਸਰਬਜੀਤ ਕੌਰ ਮਾਣੂਕੇ ਦੇ ਖਿਲਾਫ ਉਹਨਾਂ ਨੇ ਵੱਖ-ਵੱਖ ਅਫਸਰਾਂ ਨੂੰ ਸ਼ਿਕਾਇਤਾਂ ਕੀਤੀਆਂ ਨੇ, ਵੱਖ-ਵੱਖ ਮਹਿਕਮਿਆਂ ਵਿੱਚ ਸ਼ਿਕਾਇਤਾਂ ਕੀਤੀਆਂ ਨੇ, ਜਿਸ ਨੂੰ ਲੈ ਕੇ ਐਸਐਮਓ ਨੂੰ ਅੱਜ ਤਲਬ ਕੀਤਾ ਗਿਆ ਹੈ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਹਲਕਾ ਜਗਰਾਉਂ ਦੀ ਵਿਧਾਇਕ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਦੇ ਉੱਪਰ ਐਸਐਮਓ ਵੱਲੋਂ ਇਲਜ਼ਾਮ ਲਾਏ ਗਏ ਨੇ। ਐਸਐਮਓ ਨੇ ਕਿਹਾ ਕਿ ਉਹਨਾਂ ਦੇ ਕੋਲੋਂ ਗਲਤ ਕੰਮ ਕਰਵਾਏ ਜਾਂਦੇ ਨੇ, ਦਬਾਅ ਬਣਾਇਆ ਜਾਂਦਾ ਹੈ। ਸੋ ਜੋ ਡੋਪ ਟੈਸਟ ਕਰਵਾਏ ਜਾਂਦੇ ਨੇ, ਉਹਨਾਂ ਨੂੰ ਪੋਜ਼ੀਟਿਵ ਨੂੰ ਨੈਗੇਟਿਵ ਕਰਨ ਵਾਸਤੇ ਵਿਧਾਇਕਾ ਦੇ ਪਤੀ ਦੇ ਵੱਲੋਂ ਐਸਐਮਓ ਦੇ ਉੱਪਰ ਦਬਾਅ ਬਣਾਉਣ ਦੀ ਜਿਹੜਾ ਇਹ ਕਾਰਵਾਈ ਕੀਤੀ ਜਾਵੇ, ਜੋ ਕਿ ਉਹਨਾਂ ਨੇ ਆਪਣੀ ਸ਼ਿਕਾਇਤ ਕੀਤੀ ਹੈ। ਜਿਹੜੇ ਡੋਪ ਟੈਸਟ ਹੁੰਦੇ ਨੇ, ਜੇਕਰ ਰਿਪੋਰਟ ਪੋਜ਼ੀਟਿਵ ਦਿੰਦੇ ਆ ਤਾਂ ਸਾਨੂੰ ਜਿਹੜਾ ਕਿ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਮਿਲਦੀਆਂ ਨੇ। ਸੋ ਉਸੇ ਵਿਧਾਇਕ ਦੇ ਪਤੀ ਦੇ ਉੱਪਰ ਇਲਜ਼ਾਮ ਲਾਉਣ ਤੋਂ ਬਾਅਦ ਕੱਲ੍ਹ ਪੂਰਾ ਦਿਨ ਚਰਚਾ ਜਿਹੜੀ ਇਹ ਗਰਮ ਰਹੀ, ਜਿਸ ਨੂੰ ਲੈ ਕੇ ਵਿਧਾਇਕਾ ਦੇ ਨਾਲ ਵੀ ਗੱਲਬਾਤ ਕਿਸੇ ਪੱਤਰਕਾਰ ਨੇ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਵਿੱਚ ਸਾਡਾ ਕੋਈ ਦੋਸ਼ ਨਹੀਂ, ਇਹ ਐਸਐਮਓ ਜਿਹੜਾ ਸੀਨੀਅਰ ਮੈਡੀਕਲ ਅਫਸਰ ਹੈ, ਲਾਪਰਵਾਹ ਅਫਸਰ ਹੈ, ਇਹ ਕੰਮ ਤੋਂ ਜਿਹੜਾ ਕਿ ਕੰਮ ਕਰਕੇ ਖੁਸ਼ ਨਹੀਂ, ਜਿਸ ਨੂੰ ਲੈ ਕੇ ਇਹਨਾਂ ਦੀ ਸ਼ਿਕਾਇਤ ਉਹਨਾਂ ਨੇ ਵਿਧਾਨ ਸਭਾ ਸਪੀਕਰ ਕੋਲ ਭੇਜ ਦਿੱਤੀ। ਸੋ ਅੱਜ ਐਸਐਮਓ ਜੋ ਕਿ ਡਾਕਟਰ ਹਰਜੀਤ ਸਿੰਘ ਪੰਨੂ, ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਤਾਰਾਂ ਸਤੰਬਰ ਬੁੱਧਵਾਰ ਚੰਡੀਗੜ੍ਹ ਵਿੱਚ ਉਹਨਾਂ ਨੂੰ ਤਲਬ ਕਰ ਲਿਆ। ਜ਼ਿਕਰਯੋਗ ਹੈ ਕਿ ਵਿਧਾਇਕ ਸਰਬਜੀਤ ਕੌਰ ਮਾਣੂਕੇ ਵੱਲੋਂ ਐਸਐਮਓ ਦੇ ਖਿਲਾਫ ਪੰਜਾਬ ਵਿਧਾਨ ਸਭਾ ਸਪੀਕਰ ਤੇ ਸਿਹਤ ਮੰਤਰੀ, ਸਿਹਤ ਵਿਭਾਗ ਦੇ ਪ੍ਰਿੰਸੀਪਲ ਸਕੱਤਰ ਤੇ ਐਸਐਸਪੀ ਜਗਰਾਉਂ ਨੂੰ ਲਿਖਤੀ ਸ਼ਿਕਾਇਤ ਕੀਤੀ ਸੀ ਕਿ ਇਹ ਜੋ ਮੇਰੇ ਅਕਸ ਨੂੰ ਖਰਾਬ ਕਰਨਾ ਚਾਹੁੰਦਾ ਹੈ। ਸੋ ਇਸ ਸ਼ਿਕਾਇਤ ਦੇ ਵਿੱਚ ਵਿਧਾਇਕਾ ਤੇ ਉਹਨਾਂ ਦੇ ਪਤੀ ਪ੍ਰੋਫੈਸਰ ਸੁਖਵਿੰਦਰ ਸਿੰਘ ਨੇ ਦੋਸ਼ ਲਗਾਏ ਸਨ ਕਿ ਐਸਐਮਓ ਜਗਰਾਉਂ ਉਹਨਾਂ ਦੇ ਖਿਲਾਫ ਬੇਬੁਨਿਆਦੀਆਂ ਝੂਠੀਆਂ ਗੱਲਾਂ ਕਰਕੇ ਪ੍ਰਚਾਰ ਕਰ ਰਿਹਾ ਹੈ, ਜਿਸ 'ਚ ਐਸਐਮਓ ਝੂਠੇ ਦੋਸ਼ ਲਗਾਉਂਦੇ ਹੋਏ ਉਹਨਾਂ ਦੀ ਸ਼ਾਖ ਖਰਾਬ ਕਰਨਾ ਚਾਹੁੰਦਾ। ਉਹਨਾਂ ਨੇ ਆਪਣੀ ਸ਼ਿਕਾਇਤ ਦੇ ਉੱਪਰ ਐਸਐਮਓ ਨੂੰ ਲਾਪਰਵਾਹ ਅਫਸਰ ਦੱਸਿਆ ਤੇ ਸ਼ਿਕਾਇਤਾਂ ਦਾ ਜ਼ਿਕਰ ਵੀ ਕੀਤਾ ਹੈ। ਸੋ ਵਿਧਾਇਕ ਦੀ ਸ਼ਿਕਾਇਤ ਤੇ ਵਿਧਾਨ ਸਭਾ ਸਪੀਕਰ ਸੰਧਵਾਂ ਨੇ ਕਾਰਵਾਈ ਕਰਦਿਆਂ ਹੋਇਆਂ ਐਸਐਮਓ ਡਾਕਟਰ ਹਰਜੀਤ ਸਿੰਘ ਤੇ ਸ਼ਿਕਾਇਤ ਦਾ ਹਵਾਲਾ ਦਿੰਦਿਆਂ ਸਤਾਰਾਂ ਸਤੰਬਰ ਜਿਹੜਾ ਕਿ ਅੱਜ ਉਹਨਾਂ ਨੂੰ ਪੇਸ਼ ਹੋਣ ਲਈ ਵਿਧਾਨ ਸਭਾ ਵਿੱਚ ਜੋ ਉਹਨਾਂ ਨੂੰ ਤਲਬ ਕਰਨ ਵਾਸਤੇ ਹੁਕਮ ਜਾਰੀ ਕੀਤੇ ਨੇ। ਸੋ ਡਾਕਟਰ ਹਰਜੀਤ ਸਿੰਘ ਪੰਨੂ, ਜਿਨ੍ਹਾਂ ਨੇ ਕੱਲ੍ਹ ਹੀ ਇਹ ਪੱਤਰ ਲਿਖ ਕੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਸਰਬਜੀਤ ਕੌਰ ਮਾਣੂਕੇ ਦੇ ਪਤੀ ਦੀ ਸ਼ਿਕਾਇਤ ਕੀਤੀ ਸੀ ਔਰ ਸਰਬਜੀਤ ਕੌਰ ਮਾਣੂਕੇ ਦੀ ਸ਼ਿਕਾਇਤ ਕੀਤੀ ਸੀ। ਅੱਜ ਹਰਜੀਤ ਸਿੰਘ ਨੂੰ ਪ੍ਰਿੰਸੀਪਲ ਸਕੱਤਰ ਦੇ ਦਫ਼ਤਰ ਦੇ ਵੱਲੋਂ ਬੁਲਾਇਆ ਗਿਆ, ਕਰਤਾਰ ਸਿੰਘ ਸੰਧਵਾਂ ਦੇ ਵੱਲੋਂ ਬੁਲਾਇਆ ਗਿਆ। ਸੋ ਡਾਕਟਰ ਹਰਜੀਤ ਸਿੰਘ ਪੰਨੂ ਪੂਰੀ ਤਰ੍ਹਾਂ ਫਸ ਗਏ ਨੇ। ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਵੇਗੀ ਔਰ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਕਿ ਐਸਐਮਓ ਦੇ ਅਹੁਦੇ ਤੋਂ ਵੀ ਸਸਪੈਂਡ ਕੀਤਾ ਜਾ ਸਕਦਾ ਹੈ, ਜੇਕਰ ਉਹ ਦੋਸ਼ ਝੂਠ ਝੂਠੇ ਸਾਬਤ ਹੁੰਦੇ ਨੇ ਤਾਂ, ਕਿਉਂਕਿ ਸਰਬਜੀਤ ਕੌਰ ਮਾਣੂਕੇ ਦੂਸਰੀ ਵਾਰ ਜਿੱਤੇ ਹੋਏ ਜਗਰਾਉਂ ਹਲਕੇ ਦੇ ਵਿਧਾਇਕ ਨੇ ਔਰ ਸਰਬਜੀਤ ਕੌਰ ਮਾਣੂਕੇ ਦਾ ਸਾਫ਼ ਸੁਥਰਾ ਅਕਸ ਹੈ। ਉਹਨਾਂ ਨੇ ਕਦੇ ਕਿਸੇ ਤੋਂ ਇੱਕ ਰੁਪਈਆ ਨਹੀਂ ਲਿਆ ਔਰ ਨਾ ਹੀ ਕਦੇ ਗਲਤ ਕੰਮ ਉਹਨਾਂ ਨੇ ਆਪਣੇ ਜਗਰਾਉਂ ਹਲਕੇ 'ਚ ਹੋਣ ਦਿੱਤੇ ਨੇ, ਜਦੋਂ ਕਿ ਜਗਰਾਉਂ ਹਲਕਾ ਪਹਿਲਾਂ ਹੀ ਡਰੱਗ ਦੇ ਨਾਲ ਬਹੁਤ ਬੁਰੀ ਤਰ੍ਹਾਂ ਬਦਨਾਮ ਹੋ ਚੁੱਕਿਆ ਸੀ। ਡਰੱਗ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਜਗਰਾਉਂ ਹਲਕੇ 'ਚ ਫੈਲਦਾ ਸੀ, ਉਹ ਸਰਬਜੀਤ ਕੌਰ ਮਾਣੂਕੇ ਨੇ ਡਰੱਗ ਦੇ ਉੱਪਰ ਕੰਟਰੋਲ ਕੀਤਾ। ਆਪਣੇ ਅਫਸਰਾਂ ਨੂੰ ਰੋਕ ਕੇ ਉਹਨਾਂ ਨੇ ਜਿਹੜੀ ਡਰੱਗ ਹੈ ਉਹ ਸਪਲਾਈ ਖਤਮ ਹੋ ਗਈ ਹੈ। ਜਗਰਾਉਂ ਹਲਕਾ ਹੁਣ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸੇਫ ਹੋ ਚੁੱਕਿਆ ਹੈ, ਡਰੱਗ ਮੁਕਤ ਹੋ ਚੁੱਕਿਆ ਹੈ, ਜਿਸ ਦੇ ਕਾਰਨ ਇਹ ਮੈਡੀਕਲ ਅਫਸਰ ਜਿਹੜਾ ਕਿ ਪਹਿਲਾਂ ਦੂਸਰੀਆਂ ਸਰਕਾਰਾਂ ਦੇ ਸਮੇਂ ਇਹ ਮੋਟੀ ਕਮਾਈ ਕਰਦਾ ਸੀ, ਇਸ ਦੀ ਕਮਾਈ ਬੰਦ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਸਰਬਜੀਤ ਕੌਰ ਮਾਣੂਕੇ ਦੇ ਵੱਲੋਂ ਇਸ ਦੀ ਸ਼ਿਕਾਇਤ ਕੀਤੀ ਗਈ ਹੈ। ਹੁਣ ਇਸ ਨੂੰ ਤਲਬ ਕੀਤਾ ਗਿਆ ਹੈ।